ਤੂੰ ਸਰਕਾਰਾਂ ਹਾਏ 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 ਹਾਏ, ਮੰਗਾਂ ਨਹੀਂ ਮੰਨਦੇ ਹਾਏ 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 ਹਾਏ, ਤਨਖਾਹ ਨਹੀਂ ਪਾਉਂਦੇ ਹਾਏ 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 ਹਾਏ, ਮਾਰਤੇ ਭੁੱਖੇ ਹਾਏ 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 ਹਾਏ, ਜ਼ੋਰ ਦੀ। ਤਾਂ ਅੱਜ ਦਾ ਜਿਹੜਾ ਸਾਡਾ ਇਹ ਰੋਸ ਪ੍ਰਦਰਸ਼ਨ ਹੈ ਵੀ ਦੀਵਾਲੀ ਦਾ ਤਿਉਹਾਰ ਆ ਗਿਆ ਹੈ ਤੇ 17 ਤਰੀਕ ਅੱਜ ਹੋ ਚੁੱਕੀ ਏ ਤੇ ਸਾਨੂੰ ਜਿਹੜੀ ਮਗਰਲੇ ਅਕਤੂਬਰ ਮਹੀਨੇ ਦੀ ਤਨਖਾਹ ਏ ਸਤੰਬਰ ਮਹੀਨੇ ਦੀ, ਉਹ ਸਾਨੂੰ ਜਿਹੜੀ 4-5 ਅਕਤੂਬਰ ਨੂੰ ਮਿਲਣੀ ਸੀ, ਉਹ ਅਜੇ ਤੱਕ ਨਹੀਂ ਪਾਈ ਗਈ। 17 ਤਰੀਕ ਹੋਣ ਦੇ ਬਾਵਜੂਦ ਵੀ ਜਿਹੜੀ ਮਗਰਲੇ ਮਹੀਨੇ ਦੀ ਤਨਖਾਹ ਉਹ ਨਹੀਂ ਮਿਲੀ। ਤਾਂ ਉਹਦੇ ਰੋਸ ਵਜੋਂ ਅਸੀਂ ਅੱਜ 2 ਵਜੇ ਤੱਕ ਦਾ ਸਮਾਂ ਦਿੱਤਾ ਸੀ ਵੀ ਜੇਕਰ 2 ਵਜੇ ਤੱਕ ਤਨਖਾਹ ਸਾਡੇ ਖਾਤਿਆਂ 'ਚ ਪੈਂਦੀ ਏ ਤਾਂ ਠੀਕ ਹੈ, ਨਹੀਂ ਤਾਂ ਉਸ ਤੋਂ ਬਾਅਦ ਅਸੀਂ ਆਪਦੀਆਂ ਡਿਊਟੀਆਂ ਨਹੀਂ ਕਰਾਂਗੇ। ਬੱਸਾਂ ਅਸੀਂ ਡਿਪੂ ਜਮ੍ਹਾਂ ਕਰਾ ਕੇ ਅਸੀਂ ਤਨਖਾਹ ਨਹੀਂ ਤਾਂ ਕੰਮ ਨਹੀਂ ਦਾ ਨਾਅਰਾ ਬੁਲੰਦ ਕਰਦੇ ਹੋਏ ਅਸੀਂ ਆਪਦਾ ਰੋਸ ਪ੍ਰਦਰਸ਼ਨ ਸਰਕਾਰ ਤੇ ਮੈਨੇਜਮੈਂਟ ਖਿਲਾਫ ਕਰਾਂਗੇ। ਸੋ ਅੱਜ 2, 2:15 ਵਜੇ ਦੇ ਕਰੀਬ ਅਸੀਂ ਇਹ ਜਿਹੜਾ ਆਪਦੀਆਂ ਬੱਸਾਂ ਜਮ੍ਹਾਂ ਕਰਾਉਣੀਆਂ ਸ਼ੁਰੂ ਕੀਤੀਆਂ। ਇਹ ਸਰਕਾਰ ਨੇ ਸੱਤਾ ਵਿੱਚ ਆਉਣ ਤੋਂ ਪਹਿਲਾਂ ਬੜੇ ਵੱਡੇ ਵੱਡੇ ਵਾਅਦੇ ਕੀਤੇ, ਕੋਈ ਵੀ ਮੁਲਾਜ਼ਮ ਅਸੀਂ ਕੱਚਾ ਨਹੀਂ ਰਹਿਣ ਦਿਆਂਗੇ, ਕਿਸੇ ਡਿਪਾਰਟਮੈਂਟ ਨੂੰ ਅਸੀਂ ਧਰਨਾ ਨਹੀਂ ਲਾਉਣ ਦਿਆਂਗੇ ਤੇ ਇੱਕ ਵੀ ਮੁਲਾਜ਼ਮ ਜਿਹੜਾ ਪੰਜਾਬ ਦੇ ਵਿੱਚ ਕੱਚਾ ਨਹੀਂ ਰਹੇਗਾ। ਤਾਂ ਮੈਂ ਸਰਕਾਰ ਤੱਕ ਇਹ ਗੱਲ ਪਹੁੰਚਾਉਣਾ ਚਾਹੁੰਦਾ ਵੀ ਇਸ ਵਿਭਾਗ ਦੇ ਵਿੱਚ ਨਾ ਤਾਂ ਕੋਈ ਬੱਸ ਸਰਕਾਰੀ ਪਾਈ ਗਈ ਏ ਤੇ ਨਾ ਹੀ ਕੋਈ ਮੁਲਾਜ਼ਮ ਪੱਕਾ ਕੀਤਾ ਗਿਆ ਹੈ, ਤੇ ਉਲਟਾ ਅਸੀਂ ਅੱਜ ਤਨਖਾਹਾਂ ਆਪਣੀਆਂ ਲੈਣ ਦੇ ਲਈ, ਨਿਗੂਣੀਆਂ ਤਨਖਾਹਾਂ 10-10, 12-12 ਹਜ਼ਾਰ ਤੇ ਕੰਮ ਕਰਦੇ ਹਾਂ, ਉਹ ਤਨਖਾਹਾਂ ਲੈਣ ਦੇ ਲਈ ਵੀ ਅਸੀਂ ਅੱਜ ਧਰਨੇ ਮੁਜ਼ਾਹਰੇ ਕਰ ਰਹੇ ਹਾਂ। ਸੋ ਇੰਨੀਆਂ ਕੁ ਗੱਲਾਂ ਮੈਂ ਕਹਿੰਦਾ ਹੋਇਆ ਇਸ ਪੰਜਾਬ ਸਰਕਾਰ ਦੀ ਪੁਰਜ਼ੋਰ ਨਿਖੇਧੀ ਕਰਦਾ।
ਕਿੰਨੇ ਕੁ ਜਿਹੜੇ ਕਰਮਚਾਰੀ ਨੇ ਜਿਹੜੇ ਇਸ?
ਬਿਲਕੁਲ ਜੀ, ਜੋ ਜਿੰਨੇ ਵੀ ਕਰਮਚਾਰੀ ਨੇ ਬਠਿੰਡੇ ਦੇ ਇਸ ਟਾਈਮ ਪੂਰੇ ਪੰਜਾਬ ਦੇ 9 ਦੇ 9 ਡਿਪੂਆਂ ਦੇ ਜਿੰਨੇ ਵੀ ਕਰਮਚਾਰੀ ਨੇ, ਲਗਭਗ 7000 ਮੁਲਾਜ਼ਮ ਉਹ ਤਨਖਾਹਾਂ ਤੋਂ ਵਾਂਝਾ ਬੈਠਾ ਹੈ ਤੇ ਅਸੀਂ ਸਾਰੇ ਜਿਹੜੇ A to Z worker ਆਪਦਾ ਕੰਮ ਛੱਡ ਕੇ ਅਸੀਂ ਆਪਦੇ ਇਸ ਧਰਨੇ ਦੇ ਵਿੱਚ, ਰੋਸ ਦੇ ਵਿੱਚ ਬੈਠੇ ਹਾਂ ਵੀ ਸਾਨੂੰ ਸਾਡੀ ਤਨਖਾਹ ਦਿੱਤੀ ਜਾਵੇ।
ਕੋਈ ਵੀ ਬੱਸ ਫਿਲਹਾਲ ਕੋਈ ਵੀ ਬੱਸ ਰੋਡ?
ਹਾਂ ਬਿਲਕੁਲ ਜੀ, ਇਸ ਟਾਈਮ ਤੁਸੀਂ ਨਿਗਾਹ ਮਾਰ ਲਓ, ਕੋਈ ਵੀ ਬੱਸ ਜਿਹੜੀ ਸਰਕਾਰੀ ਏ ਉਹ ਰੂਟ ਤੇ ਨਹੀਂ ਜਾ ਰਹੀ। ਤਾਂ ਜਿੰਨਾ ਚਿਰ ਸਾਡੀ ਤਨਖਾਹ ਸਾਡੇ ਖਾਤਿਆਂ 'ਚ ਨਹੀਂ ਆਉਂਦੀ, ਓਨਾ ਚਿਰ ਅਸੀਂ ਬੱਸਾਂ ਨਹੀਂ ਚਲਾਵਾਂਗੇ।
ਸਰ, ਜਿਵੇਂ ਕਿ ਹੁਣ ਦੀਵਾਲੀ ਹੈ, ਦੀਵਾਲੀ ਕਰਕੇ ਲੋਕਾਂ ਨੇ ਆਪਣੇ ਰਿਸ਼ਤੇਦਾਰਾਂ ਦੇ ਜਾਂ ਕਿਸੇ ਭੈਣ ਭਰਾ ਜਾਣਾ, ਉਹਨਾਂ ਨੂੰ ਜ਼ਿਆਦਾ ਦਿੱਕਤ ਹੈ। ਇਸ ਕਰਕੇ ਤੁਸੀਂ ਕੀ ਦੇਖਿਆ ਵੀ ਦੀਵਾਲੀ ਦੇ ਮੱਦੇ ਨੇ ਇਹ ਧਰਨਾ ਲਾਇਆ?
ਵੇਖੋ ਜੀ, ਤਿਉਹਾਰ ਤੇ ਹਰ ਇੱਕ ਦਾ ਮਨ ਹੁੰਦਾ ਵੀ ਮੈਂ ਆਪਦੇ ਪਰਿਵਾਰ ਦੇ ਨਾਲ ਖੁਸ਼ੀ ਸਾਂਝੀ ਕਰਾਂ, ਘਰ ਮਠਿਆਈਆਂ ਲੈ ਕੇ ਜਾਵਾਂ। ਤਾਂ ਸਾਡੇ ਜਿਹੜੇ ਮੁਲਾਜ਼ਮ ਨੇ ਉਹਨਾਂ ਨੂੰ ਵੀ, ਉਹਨਾਂ ਦੇ ਵੀ ਪਰਿਵਾਰ ਨੇ, ਉਹਨਾਂ ਦੇ ਵੀ ਪਰਿਵਾਰਾਂ ਦੇ ਵਿੱਚ ਬੱਚੇ ਨੇ ਉਹਨਾਂ ਦੇ, ਉਹਨਾਂ ਨੇ ਆਪਦੇ ਪਰਿਵਾਰਾਂ ਦੇ ਵਿੱਚ ਜਾ ਕੇ ਦੀਵਾਲੀ ਮਨਾਉਣੀ ਹੈ। ਤਾਂ ਸਰਕਾਰ ਨੇ ਸਾਨੂੰ ਸਾਡਾ ਬਣਦਾ ਹੱਕ ਨਹੀਂ ਦਿੱਤਾ ਜਦੋਂ, ਤਾਂ ਅਸੀਂ ਫਿਰ ਕੀ ਕਰੀਏ? ਅਸੀਂ ਮੁਫਤ ਦੇ ਵਿੱਚ ਜੋ ਲੋਕਾਂ ਨੂੰ ਫ੍ਰੀ ਸਫ਼ਰ ਸਹੂਲਤ ਦੇ ਰਹੇ ਹਾਂ, ਉਹ ਕਿੰਨਾ ਕੁ ਚਿਰ ਅਸੀਂ ਫ੍ਰੀ 'ਚ ਕੰਮ ਕਰੀ ਜਾਵਾਂਗੇ? ਇੱਕ ਤਾਂ ਅਸੀਂ 15 15, 18 18 ਸਾਲਾਂ ਤੋਂ ਨਿਗੁਣੀਆਂ ਤਨਖਾਹਾਂ ਤੇ ਕੱਚੇ ਕੰਮ ਕਰਦੇ ਆ ਰਹੇ ਹਾਂ ਤੇ ਜਿਹੜੀ ਸਾਡੀ ਤਨਖਾਹ ਏ ਉਹ ਵੀ ਧਰਨੇ ਮੁਜ਼ਾਹਰੇ ਲਾ ਕੇ ਲੈਣੀ ਪੈਂਦੀ ਏ। ਇਸ ਤੋਂ ਫਿਰ ਕੋਈ ਨਿੰਦਣਯੋਗ ਹੋਰ ਸਰਕਾਰ ਦਾ ਕੰਮ ਨਹੀਂ ਹੋਏਗਾ।
ਕੀ ਕਾਰਨ ਕੀ ਮੰਨਦੇ ਹੋ ਜਿਹੜਾ ਇਸ ਤਰ੍ਹਾਂ ਕੀਤਾ ਜਾਂਦਾ ਵੀ ਤਨਖਾਹ?
ਇਹਦਾ ਕਾਰਨ ਇੱਕ ਤਾਂ ਇਹ ਆ ਵੀ ਮੇਨ ਵੀ ਜਿਹੜੀ ਪੰਜਾਬ ਸਰਕਾਰ ਸਾਡੀ ਜੋ ਔਰਤਾਂ ਨੂੰ ਫ੍ਰੀ ਸਫ਼ਰ ਸਹੂਲਤ ਦੇ ਪੈਸੇ ਸਾਡੇ, ਉਹ ਪੰਜਾਬ ਸਰਕਾਰ ਜਿਹੜੀ ਉਹ ਸਾਡੇ ਡਿਪਾਰਟਮੈਂਟ ਨੂੰ ਸਮੇਂ ਸਿਰ ਅਦਾਇਗੀ ਨਹੀਂ ਕਰਦੀ, ਜਿਸ ਕਰਕੇ ਸਾਡੀਆਂ ਤਨਖਾਹਾਂ ਜਿਹੜੀਆਂ ਉਹ ਲੇਟ ਹੁੰਦੀਆਂ ਨੇ, ਕਿਉਂਕਿ ਜੋ ਜਿੰਨੇ ਕੁ ਪੈਸੇ ਅਸੀਂ ਵੱਟਦੇ ਹਾਂ ਓਨਾ ਕੁ ਤਾਂ ਸਾਡਾ ਡੀਜ਼ਲ ਤੇ ਐਸਆਰਟੀ 'ਚ ਖਰਚਾ ਹੋ ਜਾਂਦਾ ਹੈ ਤੇ ਤਨਖਾਹਾਂ ਪੈਨਸ਼ਨਾਂ ਲੈਣ ਵਾਸਤੇ ਪੰਜਾਬ ਸਰਕਾਰ ਤੋਂ ਸਾਨੂੰ ਬਣਦੀ ਅਦਾਇਗੀ ਜਿਹੜੀ ਉਹ ਸਮੇਂ ਸਿਰ ਹੋਣੀ ਚਾਹੀਦੀ ਏ। ਜੋ ਔਰਤਾਂ ਦੇ ਫ੍ਰੀ ਸਫ਼ਰ ਸਹੂਲਤ ਦੇ ਪੈਸੇ ਨੇ, ਜੇਕਰ ਉਹ ਹਰੇਕ 10 ਜਾਂ 12 ਤਰੀਕ ਨੂੰ ਪੰਜਾਬ ਸਰਕਾਰ ਦੇਵੇ ਤਾਂ ਸਾਡੀ ਤਨਖਾਹ ਜਿਹੜੀ ਸਮੇਂ ਸਿਰ ਆਉਂਦੀ ਏ। ਪਰ ਸਰਕਾਰ ਨੇ ਪਹਿਲੀਆਂ ਸਰਕਾਰਾਂ ਨੂੰ ਵੀ ਚੰਗੇ ਖਵਾਤਾ। ਅਸੀਂ ਬੜੇ ਹੁੰਮ ਹੁਮਾ ਕੇ ਜੋਸ਼ ਦੇ ਨਾਲ ਬੜੇ ਵੱਡੇ ਪੱਧਰ ਤੇ ਧਰਨੇ ਮੁਜ਼ਾਹਰੇ ਕਰਕੇ ਇਹ ਸਰਕਾਰ ਸੱਤਾ 'ਚ ਲੈ ਕੇ ਆਏ ਸਾਂ, ਪਰ ਇਸ ਸਰਕਾਰ ਨੇ ਪਹਿਲੀਆਂ ਸਰਕਾਰਾਂ ਨੂੰ ਵੀ ਚੰਗੇ ਖਵਾਤਾ।
ਜਿਵੇਂ ਦੇਖਿਆ ਗਿਆ ਸਰ, ਲੋਕਾਂ ਨੂੰ ਤਾਂ ਬੋਨਸ ਮਿਲ ਰਿਹਾ ਪਰ ਤੁਹਾਨੂੰ ਤਾਂ ਅਜੇ ਤੱਕ ਤਨਖਾਹ ਵੀ ਨਹੀਂ ਮਿਲ ਰਹੀ।
ਬਿਲਕੁਲ ਜੀ, ਹਰ ਦੀਵਾਲੀ ਤੇ ਵੀ ਹੁੰਦਾ ਹੈ ਵੀ ਮੰਨ ਲਓ ਦੀਵਾਲੀ ਜੇਕਰ 25 ਦੀ, 22 ਦੀ ਜਾਂ 20 ਦੀ ਤਰੀਕ ਦੀ ਹੁੰਦੀ ਏ, 5-6 ਤਰੀਕ ਨੂੰ ਸਾਨੂੰ ਤਨਖਾਹ ਮਿਲ ਜਾਂਦੀ ਏ ਤੇ ਦੀਵਾਲੀ ਤੋਂ ਇੱਕ ਦੋ ਦਿਨ ਪਹਿਲਾਂ ਸਾਨੂੰ 5-5 ਹਜ਼ਾਰ ਰੁਪਇਆ ਬੋਨਸ ਦੇ ਰੂਪ ਵਿੱਚ ਦਿੱਤਾ ਜਾਂਦਾ ਹੈ। ਪਰ ਇਸ ਵਾਰ ਤਾਂ ਬੋਨਸ ਦਾ ਕੀ ਦੇਣਾ ਸੀ, ਸਾਨੂੰ ਸਾਡਾ ਬਣਦਾ ਹੱਕ ਜਿਹੜਾ ਸਾਡੀ ਤਨਖਾਹ ਵੀ ਨਹੀਂ ਦਿੱਤੀ ਗਈ। ਤਾਂ ਜਿਸ ਦੇ ਰੋਸ ਵਜੋਂ ਅਸੀਂ ਕੰਮ ਨਹੀਂ ਤਾਂ ਹਰ ਤਨਖਾਹ ਨਹੀਂ ਤਾਂ ਕੰਮ ਨਹੀਂ ਦਾ ਨਾਅਰਾ ਲਾਉਂਦੇ ਹੋਏ ਅਸੀਂ ਅੱਜ ਬੱਸਾਂ ਜਿਹੜੀਆਂ ਡਿਪੂ ਜਮ੍ਹਾਂ ਕਰਾ ਕੇ ਹੜਤਾਲ ਤੇ ਬੈਠੇ ਹਾਂ।
ਇਹ ਜਿਹੜੀ ਕਾਲ ਹੈ, ਇਹ ਇਕੱਲੀ ਇੱਥੇ ਹੈ ਕਿ ਪੂਰੇ ਪੰਜਾਬ 'ਚ ਹੋਏਗੀ?
ਪੂਰੇ ਪੰਜਾਬ ਦੇ 9 ਦੇ 9 ਡਿਪੂਆਂ ਦੀ ਜਿਹੜੀ ਕਾਲ ਏ, ਸਾਰੀਆਂ ਜਥੇਬੰਦੀਆਂ ਦਾ ਇਹ ਪ੍ਰੋਗਰਾਮ ਏ, ਸਾਰੀਆਂ ਜਥੇਬੰਦੀਆਂ ਦੇ ਵਰਕਰ ਇੱਥੇ ਬੈਠੇ ਨੇ। ਕੋਈ ਵੀ ਪੱਕਾ ਜਾਂ ਕੱਚਾ ਕੋਈ ਵੀ ਵਰਕਰ ਜਿਹੜਾ ਉਹ ਬੱਸ ਲੈ ਕੇ ਨਹੀਂ ਜਾ ਰਿਹਾ।
ਅੱਛਾ ਕੁਲਵੰਤ ਜੀ, ਅਗਰ ਅੱਜ ਦੇ ਦਿਨ ਦੇ ਵਿੱਚ ਤੁਹਾਡੀ ਤਨਖਾਹ ਨਹੀਂ ਪੈਂਦੀ, ਅਗਲੀ ਤੁਹਾਡੀ ਰਣਨੀਤੀ ਕੀ ਹੋਏਗੀ?
ਬਿਲਕੁਲ ਜੀ, ਅੱਗੇ ਅਗਲੀ ਰਣਨੀਤੀ ਸਾਡਾ ਇਹ ਪ੍ਰੋਗਰਾਮ ਸਟੈਂਡ ਏ ਤੇ ਤੜਕੇ ਪਹਿਲੇ ਟਾਈਮ ਤੋਂ ਜਿਹੜੀ ਮੁਕੰਮਲ ਅਸੀਂ ਚੱਕਾ ਜਾਮ ਰੱਖਾਂਗੇ। ਜਿੰਨਾ ਚਿਰ ਤਨਖਾਹ ਨਹੀਂ ਪੈਂਦੀ ਓਨਾ ਚਿਰ ਅਸੀਂ ਮੁਕੰਮਲ ਹੜਤਾਲ ਕਰਕੇ ਸਰਕਾਰ, ਇਸ ਆਮ ਆਦਮੀ ਸਰਕਾਰ ਦਾ ਜਿਹੜਾ ਪਿੱਟ ਸਿਆਪਾ ਕਰਦੇ ਰਹਾਂਗੇ।
ਤਾਂ ਬਿਲਕੁਲ ਇਹ ਪ੍ਰਧਾਨ ਨੇ।